ਪੁਰਾਣੀ ਪੈਨਸ਼ਨਾਂ ਉਹ ਬਹਾਲ ਕਰਨ ਜਾ ਰਹੇ ਆ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਜਿਵੇਂ ਇਹਨਾਂ ਦਾ ਇਨਕਲਾਬ ਦਾ ਨਾਅਰਾ ਨਕਲੀ ਨਿਕਲਿਆ, ਉਵੇਂ ਹੀ ਇਹਨਾਂ ਦਾ ਜਿਹੜਾ ਉਹ ਨੋਟੀਫਿਕੇਸ਼ਨ ਸੀ ਉਹ ਨਕਲੀ ਨਿਕਲਿਆ। ਇਸੇ ਕਰਕੇ ਆ ਤਿੰਨ ਸਾਲ ਹੋ ਚੁੱਕੇ ਨੇ, ਪਰ ਹਾਲੇ ਤੱਕ ਐਨਪੀਐਸ ਮੁਲਾਜ਼ਮ ਨੇ ਜਿਹੜੇ, ਉਹਨਾਂ ਤੇ ਪੁਰਾਣੀ ਪੈਨਸ਼ਨ ਨਹੀਂ ਲਾਗੂ ਹੋਈ, ਨਾ ਤਾਂ ਜੀਪੀਐਫ ਖਾਤੇ ਖੋਲ੍ਹੇ ਗਏ ਨੇ। ਸਗੋਂ ਜਿਹੜੀਆਂ ਪਿਛਲੇ ਤਿੰਨ ਸਾਲ ਦੇ ਵਿੱਚ ਜਿੰਨੀਆਂ ਵੀ ਨਵੀਆਂ ਭਰਤੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਵੀ ਐਨਪੀਐਸ ਹੀ ਲਾਗੂ ਕੀਤਾ ਗਿਆ, ਨਿਊ ਪੈਨਸ਼ਨ ਸਕੀਮ ਆ ਜਿਹੜੀ ਉਹੀ ਲਾਗੂ ਕੀਤੀ ਗਈ ਆ। ਅੱਜ ਦੀ ਅਸੀਂ ਕਨਵੈਨਸ਼ਨ ਦੇ ਵਿੱਚ ਚਰਚਾ ਕਰਕੇ ਜਿਹੜਾ ਐਨਪੀਐਸ ਆ ਉਹ ਪਹਿਲਾਂ ਹੀ ਰੱਦ ਕਰ ਚੁੱਕੇ ਸੀ ਮੁਲਾਜ਼ਮ, ਤੇ ਜਿਹੜਾ ਇਹ ਯੂਨੀਫਾਈਡ ਪੈਨਸ਼ਨ ਸਕੀਮ ਲੈ ਕੇ ਆਏ ਨੇ, ਇਸ ਨੂੰ ਵੀ ਰੱਦ ਕੀਤਾ। ਅਸੀਂ ਸਮਝਦੇ ਹਾਂ ਕਿ ਚਾਹੇ ਐਨਪੀਐਸ ਆ ਚਾਹੇ ਯੂਪੀਐਸ ਆ, ਇਹ ਫੰਡ ਬੇਸਡ ਸਿਸਟਮ ਨੇ, ਇਹ ਕੰਟਰੀਬਿਊਟਰੀ ਸਿਸਟਮ ਨੇ। ਮੁਲਾਜ਼ਮਾਂ ਨੂੰ ਪੈਨਸ਼ਨ ਉਹ ਚਾਹੀਦੀ ਆ ਜਿਹੜਾ EMPLOYER ਜਾਂ ਸਰਕਾਰ ਦੇਵੇ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਆ ਜਦੋਂ ਅਸੀਂ ਸਰਕਾਰ ਨੂੰ ਸੇਵਾ ਦੇ ਰਹੇ ਹਾਂ ਪੱਚੀ ਤੋਂ ਤੀਹ ਸਾਲ। ਇਸ ਕਰਕੇ ਕਿਸੇ ਤਰੀਕੇ ਦੀ ਕੰਟਰੀਬਿਊਟਰੀ ਪੈਨਸ਼ਨ ਸਕੀਮ ਸਾਨੂੰ ਨਹੀਂ ਮਨਜ਼ੂਰ ਹੈਗੀ। ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਕਿ ਦੇਖੋ, ਤੁਹਾਨੂੰ ਤਿੰਨ ਸਾਲ ਲੋਕਾਂ ਨੇ ਦੇਖ ਲਿਆ ਨੋਟੀਫਿਕੇਸ਼ਨ ਤੋਂ ਬਾਅਦ, ਹੁਣ ਜੇ ਤਾਂ ਤੁਸੀਂ ਪੈਨਸ਼ਨ ਪੁਰਾਣੀ ਬਹਾਲ ਕਰੋਗੇ ਫਿਰ ਤਾਂ ਠੀਕ ਆ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਦਾ ਮਾਮਲਾ ਲੈ ਕੇ ਜਾਂ ਪੰਜਾਬ ਪੇ ਸਕੇਲ ਬਹਾਲੀ ਦਾ ਮਾਮਲਾ ਜਾਂ ਜਿਹੜੇ ਸਾਡੇ ਭੱਤੇ ਕੱਟੇ ਹੋਏ ਨੇ, ਇਹ ਮਾਮਲਿਆਂ ਨੂੰ ਲੈ ਕੇ ਮੁਲਾਜ਼ਮਾਂ ਦੀ ਇੱਕ ਵੱਡੀ ਲਹਿਰ ਆ ਜਿਹੜੀ ਉਹ ਉਸਾਰਨ ਜਾ ਰਹੇ ਆ। ਤਾਂ ਜਿਵੇਂ ਪੰਜਾਬ ਸਰਕਾਰ ਨੂੰ ਲੈਂਡ ਪੂਲਿੰਗ ਨੀਤੀ ਦੇ ਉੱਪਰ ਥੁੱਕ ਕੇ ਚੱਟਣਾ ਪਿਆ, ਜਿਵੇਂ ਕੇਂਦਰ ਸਰਕਾਰ ਨੂੰ ਤਿੰਨ ਖੇਤੀ ਕਾਨੂੰਨ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨੋਟੀਫਿਕੇਸ਼ਨ ਲੈ ਕੇ ਆਏ ਸੀ ਉਸ ਮਾਮਲੇ 'ਚ ਥੁੱਕ ਕੇ ਚੱਟਣਾ ਪਿਆ, ਪੰਜਾਬ ਸਰਕਾਰ ਜਿਹੜੀ ਐਨਪੀਐਸ ਮੁਲਾਜ਼ਮਾਂ ਨਾਲ ਧੋਖਾ ਕਰ ਰਹੀ ਹੈ, ਪੈਨਸ਼ਨ ਨਹੀਂ ਬਹਾਲ ਕਰਨੀ ਕਰ ਰਹੀ, ਇਸ ਨੂੰ ਵੀ ਅਸੀਂ ਥੁੱਕਿਆ ਚਟਾਵਾਂਗੇ ਤੇ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਆਪਣੇ ਸੰਘਰਸ਼ ਦੇ ਨਾਲ ਤੇ ਮੁਲਾਜ਼ਮਾਂ ਦੇ ਏਕੇ ਦੇ ਨਾਲ ਉਹ ਲਾਗੂ ਜ਼ਰੂਰ ਕਰਵਾਵਾਂਗੇ।
ਜੇਕਰ ਪੰਜਾਬ ਸਰਕਾਰ ਇਕੱਤੀ ਦਸੰਬਰ ਤੱਕ ਨਹੀਂ ਨੋਟੀਫਿਕੇਸ਼ਨ ਜਾਰੀ ਕਰਦੀ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਦੇਖੋ, ਅਗਲੇ ਐਕਸ਼ਨ ਤਾਂ ਅਸੀਂ ਡਿਸਾਈਡ ਕਰ ਚੁੱਕੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਮਹੀਨੇ ਤੋਂ ਹੀ ਆ ਜਿਹੜੇ ਅਸੀਂ ਤੁਹਾਨੂੰ ਤਿੰਨ ਇਸ਼ੂ ਦੱਸੇ ਨੇ, ਜਿਹਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਵੀ ਸ਼ਾਮਲ ਆ, ਇਸ ਦੇ ਉੱਪਰ ਸੰਘਰਸ਼ ਦਾ ਆਗਾਜ਼ ਕਰਨ ਜਾ ਰਹੇ ਹਾਂ। ਹੁਣ ਸਾਨੂੰ ਸਰਕਾਰ ਤੋਂ ਕੋਈ ਉਡੀਕ ਨਹੀਂ, ਕੋਈ ਭਰੋਸਾ ਨਹੀਂ ਸਰਕਾਰ ਤੇ। ਹੁਣ ਤਾਂ ਇਹ ਆ ਕਿ ਆਪਣੇ ਡੰਡੇ 'ਚ ਝੰਡੇ ਮਜ਼ਬੂਤ ਕਰ ਰਹੇ ਆ। ਸਰਕਾਰ ਨੂੰ ਵੀ ਆ ਵੀ ਆਪਣੇ ਜਿਹੜੇ ਕੱਪੜੇ ਨੇ ਉਹਨਾਂ ਦੀਆਂ ਸਿਉਣਾ ਮਜ਼ਬੂਤ ਕਰ ਲੈਣ, ਜਾਂ ਤਾਂ ਸਾਡੇ ਇਸ਼ੂ ਹੱਲ ਕਰਨਗੇ, ਨਹੀਂ ਉਹਨਾਂ ਦਾ ਘਿਰਾਓ ਆ ਜਿਹੜਾ ਉਹ ਗਲੀ ਮੁਹੱਲਿਆਂ ਪਿੰਡਾਂ 'ਚ ਕਰਾਂਗੇ।